ਅਸੀਂ ਇੱਕ ਬੀਡੀਪੀਓ ਨੂੰ ਫੜਿਆ ਹੈਗਾ। ਇੱਕ ਸਰਪੰਚ ਸਾਹਿਬ ਸਾਡੇ ਕੋਲ ਆਏ ਸੀ ਬਸੈਮੀ ਦੇ, ਸੁਖਵਿੰਦਰ ਸਿੰਘ ਜੀ। ਉਹ ਸਾਡੀ ਪਾਰਟੀ ਦੇ ਨਹੀਂ ਹੈ ਸਰਪੰਚ ਸਾਹਿਬ, ਪਰ ਉਹ ਫਿਰ ਵੀ ਕਿਸੇ ਨੂੰ ਫੜ ਕੇ ਸਾਡੇ ਕੋਲ ਆਏ, ਕਹਿੰਦੇ ਜੀ ਮੇਰੇ ਤੋਂ ਰਿਸ਼ਵਤ ਮੰਗ ਰਿਹਾ। ਅਸੀਂ ਕਿਹਾ ਅਸੀਂ ਤੁਹਾਡੇ ਨਾਲ ਚੱਲਾਂਗੇ। ਤੇ ਨੋਟਾਂ ਦੀ ਪਹਿਲਾਂ ਫੋਟੋ ਸਟੈਟ ਕਰਾ ਲਈ। ਕੱਲੇ ਇਹ ਸਰਪੰਚ ਸਾਹਿਬ ਨੇ ਹਿੰਮਤ ਦਿਖਾਈ ਕਿ ਇਹਨਾਂ ਨੇ ਸਾਨੂੰ ਆ ਕੇ ਦੱਸਤਾ। ਜੋ ਅਸੀਂ ਸੁਣਿਆ, ਸਾਰੇ ਸਰਪੰਚਾਂ ਨੂੰ ਡਰਾ ਰਿਹਾ ਕਿ ਹੁਣ ਇਲੈਕਸ਼ਨ ਆਉਣ ਵਾਲੇ ਹੈ, ਤੁਹਾਡੀ ਟਰਮ ਖਤਮ ਹੋ ਰਹੀ ਹੈ, ਤੁਹਾਡੇ ਯੂਸੀ ਯੂਟਿਲਾਈਜੇਸ਼ਨ ਸਰਟੀਫਿਕੇਟ ਹੁੰਦੇ ਜਿਹੜੇ ਦੇਣੇ ਆ, ਤੁਹਾਡੇ ਯੂਸੀ ਹੋਣੇ ਆ, ਤੁਹਾਡੇ ਜੇ ਕੋਈ ਬਿੱਲ ਪੁਰਾਣੇ ਪੈਂਡਿੰਗ ਹੈ ਜਾਂ ਕੋਈ ਨਵੀਂ ਤੁਹਾਡੀ ਪੇਮੈਂਟ ਹੋਣੀ ਹੈ, ਭਾਈ ਪੈਸੇ ਦਿਓ ਤਾਂ ਲੈ ਜਾਓ। ਹਰ ਇੱਕ ਸਰਪੰਚ ਤੋਂ ਲੈ ਰਹੇ। ਦੇਖੋ, ਕੁਝ ਮੁਲਾਜ਼ਮ ਆਏ ਸੀਗੇ, ਉਹ ਕਹਿੰਦੇ ਜੀ ਉਹਨਾਂ ਤੋਂ ਗਲਤੀ ਹੋ ਗਈ, ਉਹਨਾਂ ਨੂੰ ਮਾਫ ਕਰ ਦਿਓ। ਤੇ ਮੈਂ ਤਾਂ ਇਹ ਕਿਹਾ, ਗਲਤੀ ਤਾਂ ਹੁੰਦੀ ਜਿਹੜੀ ਕਿ ਗਲਤੀ ਨਾਲ ਹੋ ਜਾਏ, ਅਚਨਚੇਤ ਹੋ ਜਾਏ, ਤਾਂ ਜਾਣ ਕੇ ਕੀਤਾ ਉਹਨਾਂ ਨੇ।
ਅਚਨਚੇਤ ਹੋ ਜਾਏ।
ਸੋ ਇਹਦੇ ਵਿੱਚ ਤਾਂ ਹੁਣ ਸਾਡੀ ਸਰਕਾਰ ਦੇ ਵਿੱਚ ਤਾਂ ਹੈਗਾ, ਜੇ ਅਗਰ ਕਿਸੇ ਨੇ ਕਰਪਸ਼ਨ ਕੀਤੀ ਹੈ ਤਾਂ ਉਹਨੂੰ ਭੁਗਤਣਾ ਹੀ ਪਏਗਾ। ਤੇ ਜੇ ਕੋਈ ਹਿੰਮਤ ਦਿਖਾਏਗਾ ਤਾਂ ਅਸੀਂ ਤਾਂ ਨਾਲ ਜਾਵਾਂਗੇ, ਕਿਉਂਕਿ ਸਾਡਾ ਫਰਜ਼ ਬਣਦਾ। ਜੇ ਅਸੀਂ ਨਾਲ ਨਾ ਜਾਈਏ ਫਿਰ ਤਾਂ ਅਸੀਂ ਗਲਤ ਹੋ ਗਏ।
ਕਰਪਸ਼ਨ ਯਾਨੀ ਕਿ ਭ੍ਰਿਸ਼ਟਾਚਾਰ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ, ਪੰਜਾਬ ਸਰਕਾਰ ਸਖਤ ਹੈ, ਸਤਰਕ ਹੈ। ਜੀ ਹਾਂ, ਇਹ ਜੋ ਉਦਾਹਰਨ ਦੇਖਣ ਨੂੰ ਮਿਲੀ ਹੈ Ludhiana ਦੇ ਹਲਕਾ ਦਾਖਾ ਵਿਖੇ। ਗੱਲਬਾਤ ਕਰਦੇ ਹਾਂ ਹਲਕਾ ਦਾਖਾ ਤੋਂ ਆਮ ਆਦਮੀ ਪਾਰਟੀ ਇੰਚਾਰਜ ਡਾਕਟਰ ਕੇ ਐਸ ਕੰਗ ਜੀ ਨਾਲ ਤੇ ਜਾਣਦੇ ਹਾਂ ਕੀ ਮਾਮਲਾ। ਕੰਗ ਸਾਹਿਬ, ਚਰਚਾ ਛਿੜੀ ਹੋਈ ਹੈ ਕਿ ਕੰਗ ਜੀ ਨੇ ਫਿਰ ਦੁਬਾਰਾ ਇੱਕ ਬੀਡੀਪੀਓ ਰੰਗੇ ਹੱਥੀ ਰਿਸ਼ਵਤ ਲੈਂਦਾ ਹੋਇਆ ਫੜਿਆ, ਕੀ ਮਾਮਲਾ ਹੋਇਆ?
ਹਾਂ, ਤੁਹਾਡੀ ਗੱਲ ਠੀਕ ਹੈ। ਅੱਜ ਅਸੀਂ ਇੱਕ ਬੀਡੀਪੀਓ ਨੂੰ ਫੜਿਆ ਹੈਗਾ। ਇੱਕ ਸਰਪੰਚ ਸਾਹਿਬ ਸਾਡੇ ਕੋਲ ਆਏ ਸੀ ਬਸੈਮੀ ਦੇ, ਸੁਖਵਿੰਦਰ ਸਿੰਘ ਜੀ। ਉਹਨਾਂ ਤੋਂ ਬੀਡੀਓ ਰਿਸ਼ਵਤ ਮੰਗ ਰਹੇ ਸੀ। ਉਹ ਸਾਡੀ ਪਾਰਟੀ ਦੇ ਨਹੀਂ ਹੈ ਸਰਪੰਚ ਸਾਹਿਬ, ਪਰ ਉਹ ਫਿਰ ਵੀ ਕਿਸੇ ਨੂੰ ਫੜ ਕੇ ਸਾਡੇ ਕੋਲ ਆਏ, ਕਹਿੰਦੇ ਜੀ ਮੇਰੇ ਤੋਂ ਰਿਸ਼ਵਤ ਮੰਗ ਰਿਹਾ। ਤੇ ਅਸੀਂ ਕਿਹਾ ਅਸੀਂ ਤੁਹਾਡੇ ਨਾਲ ਚੱਲਾਂਗੇ। ਤੇ ਨੋਟਾਂ ਦੀ ਪਹਿਲਾਂ ਫੋਟੋ ਸਟੈਟ ਕਰਾ ਲਈ ਤੇ ਉਹਨਾਂ ਨੇ ਮੰਗੇ, ਉਹਨਾਂ ਨੇ ਪੰਦਰਾਂ ਹਜ਼ਾਰ ਦਿੱਤੇ ਉੱਥੇ ਤੇ ਉੱਥੇ
ਮੰਗ ਵੀਹ ਹਜ਼ਾਰ ਦੀ ਕਹਿੰਦੇ ਹੋਈ ਸੀਗੀ, ਫਿਰ ਵਿੱਚ ਕੋਈ ਸੈਕਟਰੀ ਲੈਵਲ ਦਾ ਬੰਦਾ ਪਿਆ ਹੈ ਤੇ ਪੰਜ ਹਜ਼ਾਰ ਦੇ ਨੈਗੋਸ਼ੀਏਸ਼ਨ ਹੋ ਕੇ ਪੰਦਰਾਂ ਹਜ਼ਾਰ ਤੇ ਗੱਲ ਨਿਬੜੀ ਹੈ।
ਮੈਂ ਇਹੀ ਸੁਣਿਆ ਜੀ, ਜਿਹੜੇ ਫੋਟੋ ਕਾਪੀ ਕਰਾਏ ਸੀ ਉਹ ਵੀਹ ਹਜ਼ਾਰ ਦੇ ਸੀਗੇ ਨੋਟ, ਤੇ ਉਹਦੇ ਬਾਅਦ ਸੈਕਟਰੀ ਕਹਿੰਦਾ ਚੱਲ ਤੁਸੀਂ ਪੰਦਰਾਂ ਦੇ ਦਿਓ। ਉਹਨਾਂ ਨੇ ਪੰਜ ਕੱਢ ਲਏ ਵਿੱਚੋਂ ਤੇ ਪੰਦਰਾਂ ਦੇ ਦਿੱਤੇ।
ਠੀਕ ਹੈ, ਤੇ ਇਹ ਜਿਹੜੇ ਬੀਡੀਪੀਓ ਨੇ ਇਹ ਕਿਹੜੇ ਇਲਾਕੇ 'ਚ ਤੈਨਾਤ ਨੇ?
ਇਹ ਸਿੱਧਵਾਂ ਬੇਟ ਚ ਤੈਨਾਤ ਹੈ ਜੀ।
ਤੇ ਨਾਮ ਇਹਨਾਂ ਦਾ?
ਬਲਜੀਤ ਸਿੰਘ ਬੱਗਾ।
ਉਸ ਤੋਂ ਬਾਅਦ ਫਿਰ ਕੀ ਕਾਰਵਾਈ ਹੋਈ ਤੁਹਾਡੇ ਨਾਲ, ਕੀ ਗੱਲਬਾਤ ਹੋਈ? ਕਹਿੰਦੇ ਤੁਹਾਡੇ ਵੀ ਕਾਫੀ ਹਾੜੇ ਕੱਢੇ ਸੀਗੇ ਜੀ, ਮਾਮਲਾ ਨਿਪਟਾ ਲਓ, ਕੁਛ ਲੈ ਦੇ ਕੇ ਜਾਂ ਪਿਆਰ ਨਾਲ, ਕਈ ਗੱਲਾਂ ਹੋਈਆਂ ਨੇ।
ਹਾਂਜੀ। ਹਾਂਜੀ, ਉਹ ਮੈਨੂੰ ਕਹਿ ਰਹੇ ਸੀਗੇ ਕਿ ਜੀ ਤੁਸੀਂ ਕੋਈ ਜੁਰਮਾਨਾ ਲਾ ਦਿਓ, ਕੋਈ ਕੰਮ ਕਰਾ ਲਓ ਤੇ ਇਹਨੂੰ ਛੱਡ ਦਿਓ, ਮੈਂ ਮਤਲਬ ਕਿ ਮਾਰਿਆ ਜਾਊਂਗਾ, ਸਮਥਿੰਗ ਲਾਈਕ that.
ਹੂੰ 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 ਪਰ ਕੰਗ ਸਾਹਿਬ, ਗਲਤੀ ਤਾਂ ਉਹ ਹੁੰਦੀ ਹੈ ਜੇ ਕੋਈ ਹੈਪਨਿੰਗ ਹੋ ਜੇ।
ਚਲੋ ਮੇਰੇ ਤੋਂ ਗਲਤੀ ਹੋ ਗਈ, ਕੋਈ ਨਹੀਂ, ਰਹਿਣ ਦਿਓ।
ਜਿਹੜੀ ਚੀਜ਼ ਸੋਚੀ ਸਮਝੀ ਕੀਤੀ ਜਾਂਦੀ ਉਹ ਗਲਤੀ ਨਹੀਂ ਹੁੰਦੀ, ਉਹ ਹੈਪਨਿੰਗ, ਉਹ ਸਾਜ਼ਿਸ਼ ਹੁੰਦੀ ਹੈ ਉਹ।
ਇਹ ਤਾਂ ਸਾਜ਼ਿਸ਼ ਹੈ ਜੀ। ਇਹ ਤਾਂ ਇਕੱਲੇ ਇਹ ਸਰਪੰਚ ਸਾਹਿਬ ਨੇ ਹਿੰਮਤ ਦਿਖਾਈ ਕਿ ਇਹਨਾਂ ਨੇ ਸਾਨੂੰ ਆ ਕੇ ਦੱਸਤਾ।
ਹੂੰ ਹੂੰ
ਜੋ ਅਸੀਂ ਸੁਣਿਆ, ਸਾਰੇ ਸਰਪੰਚਾਂ ਨੂੰ ਡਰਾ ਰਿਹਾ ਕਿ ਹੁਣ ਇਲੈਕਸ਼ਨ ਆਉਣ ਵਾਲੇ ਹੈ, ਤੁਹਾਡੀ ਟਰਮ ਖਤਮ ਹੋ ਰਹੀ ਹੈ, ਤੁਹਾਡੇ ਯੂਸੀ ਯੂਟਿਲਾਈਜੇਸ਼ਨ ਸਰਟੀਫਿਕੇਟ ਹੁੰਦੇ ਜਿਹੜੇ ਦੇਣੇ ਆ, ਤੁਹਾਡੇ ਯੂਸੀ ਹੋਣੇ ਆ, ਤੁਹਾਡੇ ਜੇ ਕੋਈ ਬਿੱਲ ਪੁਰਾਣੇ ਪੈਂਡਿੰਗ ਹੈ ਜਾਂ ਕੋਈ ਨਵੀਂ ਤੁਹਾਡੀ ਪੇਮੈਂਟ ਹੋਣੀ ਹੈ ਤਾਂ ਭਾਈ ਪੈਸੇ ਦਿਓ ਤਾਂ ਲੈ ਜਾਓ।
ਹੂੰ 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 ਕੰਗ ਸਾਹਿਬ, ਦੇਖਣ ਨੂੰ ਆਇਆ ਕਿ ਬੀਡੀਪੀਓ ਦੇ ਹੀ ਡਿਪਾਰਟਮੈਂਟ ਦੇ ਦੋ ਤਿੰਨ ਦਰਜਨ ਦੇ ਕਰੀਬ ਆ ਕੇ ਜੋ ਵੀਰ ਸਨ ਉਹ ਵੀ ਤੁਹਾਡੇ ਕੋਲ ਖੜੇ ਸੀਗੇ, ਤੁਹਾਡੇ ਨਾਲ ਗੱਲਬਾਤ ਕਰ ਰਹੇ ਸੀਗੇ, ਮਿੰਨਤਾਂ ਤਰਲੇ ਕਰ ਰਹੇ ਸੀਗੇ।
ਹਰ ਇੱਕ ਸਰਪੰਚ ਤੋਂ ਲੈ ਰਹੇ ਹੈ।
ਉਹ ਕੀ ਕਹਿ ਰਹੇ ਸੀ ਕਿ ਮਾਮਲਾ ਰਫਾ ਦਫਾ ਕਰ ਦਿਓ, ਕੁਝ ਕਹਿ ਰਹੇ ਸੀ ਤੁਹਾਨੂੰ ਉਹ?
ਦੇਖੋ, ਕੁਝ ਮੁਲਾਜ਼ਮ ਆਏ ਸੀਗੇ, ਉਹ ਕਹਿੰਦੇ ਜੀ ਉਹਨਾਂ ਤੋਂ ਗਲਤੀ ਹੋ ਗਈ, ਉਹਨਾਂ ਨੂੰ ਮਾਫ ਕਰ ਦਿਓ।
ਹੂੰ ਹੂੰ
ਤੇ ਮੈਂ ਤਾਂ ਇਹ ਕਿਹਾ, ਗਲਤੀ ਤਾਂ ਹੁੰਦੀ ਜਿਹੜੀ ਕਿ ਗਲਤੀ ਨਾਲ ਹੋ ਜਾਏ, ਅਚਨਚੇਤ ਹੋ ਜਾਏ, ਤਾਂ ਜਾਣ ਕੇ ਕੀਤਾ ਉਹਨਾਂ ਨੇ।
ਅਚਨਚੇਤ ਹੋ ਜਾਏ, ਹਾਂ।
ਸੋ ਇਹਦੇ ਵਿੱਚ ਤਾਂ ਹੁਣ ਸਾਡੀ ਸਰਕਾਰ ਦੇ ਵਿੱਚ ਤਾਂ ਹੈਗਾ, ਜੇ ਅਗਰ ਕਿਸੇ ਨੇ ਕਰਪਸ਼ਨ ਕੀਤੀ ਹੈ ਤਾਂ ਉਹਨੂੰ ਭੁਗਤਣਾ ਹੀ ਪਏਗਾ।
ਸੋ ਇੱਕ ਤਰ੍ਹਾਂ ਦਾ ਕ੍ਰਾਈਮ ਹੈ ਜੀ ਇਹ, ਕਰਪਸ਼ਨ, ਭ੍ਰਿਸ਼ਟਾਚਾਰ ਹੈ। ਸੋ ਇਹਦਾ ਹੁਣ ਅੱਗੇ ਵਾਸਤੇ ਪਲਾਨ ਕੀ ਹੈ ਕਿ ਅੱਗੇ ਜਿਹੜੇ ਅਜਿਹੇ ਮੁਲਾਜ਼ਮ ਨੇ ਉਹਨਾਂ ਦੇ ਨੱਥ ਕਿਵੇਂ ਪਊਗੀ ਤੇ ਇਹਨਾਂ ਬੀਡੀਪੀਓ ਦੀ ਅੱਗੇ ਕਾਰਵਾਈ ਕੌਣ ਕਰਨ ਜਾ ਰਿਹਾ ਹੈ?
ਦੇਖੋ, ਮੈਂ ਜਦੋਂ ਵੀ ਕਿਤੇ ਜਾਂਦਾ, ਕਿਸੇ ਵੀ ਵਰਕਰ ਨੂੰ ਮਿਲਦਾ, ਕਿਸੇ ਮੀਟਿੰਗ ਜਾਂਦਾ, ਮੈਂ ਸਾਰਿਆਂ ਨੂੰ ਕਹਿੰਦਾ ਕਿ ਜੇ ਤੁਹਾਨੂੰ ਕੋਈ ਪੈਸੇ ਮੰਗਦਾ ਹੈ ਤਾਂ ਸਾਨੂੰ ਦੱਸੋ। ਪਰ ਲੋਕੀ ਇਹਦੇ ਨਾਲ ਥੋੜ੍ਹੇ ਜਿਹੇ ਡਰਦੇ ਆ, ਕੋਈ ਕੋਈ ਹਿੰਮਤ ਦਿਖਾਉਂਦਾ। ਜਿਵੇਂ ਇੱਕ ਪਟਵਾਰੀ ਪੈਸੇ ਮੰਗਦਾ ਸੀ ਤੇ ਉਦੋਂ ਸਾਨੂੰ ਕਿ ਵਰਿੰਦਰ ਸਿੰਘ ਜੀ ਨੇ ਦੱਸਿਆ ਕਿ ਇਹ ਪੈਸੇ ਮੰਗ ਰਿਹਾ, ਤੇ ਉਹਨੂੰ ਵੀ ਅਸੀਂ ਰੰਗੇ ਹੱਥੀਂ ਫੜਿਆ ਸੀ ਇੱਦਾਂ ਹੀ, ਤੇ ਉਹ ਟਰਮੀਨੇਟ ਹੋ ਗਿਆ, ਡਿਸਮਿਸ ਹੋ ਗਿਆ, ਉਹ ਸਰਵਿਸਿਜ਼ ਖਤਮ ਹੋ ਗਈਆਂ ਐਂਡ ਉਹਦਾ ਕੇਸ ਵਿਜੀਲੈਂਸ ਚੱਲ ਰਿਹਾ। ਤੇ ਜੇ ਕੋਈ ਹਿੰਮਤ ਦਿਖਾਏਗਾ ਤਾਂ ਅਸੀਂ ਤਾਂ ਨਾਲ ਜਾਵਾਂਗੇ, ਕਿਉਂਕਿ ਸਾਡਾ ਫਰਜ਼ ਬਣਦਾ। ਜੇ ਅਸੀਂ ਨਾਲ ਨਾ ਜਾਈਏ ਫਿਰ ਤਾਂ ਅਸੀਂ ਗਲਤ ਹੋ ਗਏ। ਇਹਦਾ ਮਤਲਬ ਹੈ ਕਿ ਅਸੀਂ ਕੋਈ ਲੈ ਦੇ ਕੇ ਡਰਾ ਲਿਆ ਕਿ ਭਾਈ ਤੇਰੇ ਖਿਲਾਫ ਨਹੀਂ ਤਾਂ ਐਕਸ਼ਨ ਹੋਏਗਾ, ਤੂੰ ਸਾਨੂੰ ਪੈਸੇ ਦੇ ਦੇ।
ਹੁਣ ਜਿਹੜੇ ਇਹ ਬੀਡੀਪੀਓ ਤੁਸੀਂ ਅੱਜ ਫੜੇ ਆ ਬੱਗਾ ਜੀ, ਹੁਣ ਇਹਨਾਂ ਦਾ ਅੱਗੇ ਕੀ ਬਣੂਗਾ?
ਇਹਨਾਂ ਦਾ ਹੁਣ ਪੁਲਿਸ ਕੋਲ ਕੇਸ ਹੈਗਾ, ਤਾਂ ਹੀ ਸਰ ਆ ਨਹੀਂ ਸਕੇ ਸਰਪੰਚ ਸਾਹਿਬ, ਕਿਉਂਕਿ ਉਹ ਆਪਣਾ ਦੇ ਰਹੇ ਆ ਉੱਥੇ ਸਟੇਟਮੈਂਟ।
ਠੀਕ ਹੈ।
ਤੇ ਬੀਡੀਓ ਸਾਹਿਬ ਵੀ ਸਟੇਟਮੈਂਟ ਦੇ ਰਹੇ ਆ, ਤੇ ਪੁਲਿਸ ਨੇ ਅੱਗੇ ਕੇਸ ਕਰਨਾ, ਕੇਸ ਤਾਂ ਹੋਣਾ ਹੀ ਹੈ।
ਸੋ ਦਰਸ਼ਕੋ, ਹੁਣ ਇਹ ਸਿੱਧਵਾਂ ਬੇਟ ਦੇ ਜਿਹੜੇ ਬੀਡੀਪੀਓ ਨੇ ਬੱਗਾ ਜੀ, ਹੁਣ ਇਹਨਾਂ ਨੂੰ ਰੰਗੇ ਹੱਥੀ ਪੰਦਰਾਂ ਹਜ਼ਾਰ ਦੀ ਰਿਸ਼ਵਤ ਲੈਂਦਿਆਂ ਫੜਿਆ ਗਿਆ ਡਾਕਟਰ ਕੇ ਐਨ ਐਸ ਕੰਗ ਜੀ ਵੱਲੋਂ, ਹਲਕਾ ਦਾਖਾ ਇੰਚਾਰਜ ਨੇ। ਪਰ ਉਹਨਾਂ ਨੇ ਸਾਫ਼ ਦੋ ਟੁਕ ਸ਼ਬਦਾਂ 'ਚ ਕਹਿ ਦਿੱਤਾ ਹੈ ਕਿ ਹੁਣ ਕਿਸੇ ਵੀ ਹਾਲਾਤ ਵਿੱਚ ਆਮ ਆਦਮੀ ਪਾਰਟੀ, ਪੰਜਾਬ ਸਰਕਾਰ ਭ੍ਰਿਸ਼ਟਾਚਾਰ ਨੂੰ ਬਰਦਾਸ਼ਤ ਨਹੀਂ ਕਰੂਗੀ। ਜੇਕਰ ਅਜਿਹਾ ਕਰਦਾ ਹੋਇਆ ਕੋਈ ਵੀ, ਚਾਹੇ ਕੋਈ ਨਾਨ ਗਜ਼ਟਿਡ ਅਫਸਰ ਹੈ, ਗਜ਼ਟਿਡ ਅਫਸਰ ਹੈ, ਪਾਇਆ ਜਾਂਦਾ ਹੈ ਤਾਂ ਉਹ 'ਤੇ ਸਖਤ ਤੋਂ ਸਖਤ ਕਾਰਵਾਈ ਕਰਨ ਵਾਸਤੇ ਸਰਕਾਰ ਤਿਆਰ ਬਰ ਤਿਆਰ ਹੈ। ਕੈਮਰਾਮੈਨ ਸੇਵਾ ਸਿੰਘ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana live news.